ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਆਪਾਂ ਸੀਗੇ ਨਾਇਗਰਾ ਫਾਲ ਤੇ ਰਾਤ ਦਾ ਵਿਊ ਦੇਖਣ ਲਈ ਆਏ ਹੋਏ, ਕਿਉਂਕਿ ਕ੍ਰਿਸਮਸ ਨੇੜੇ ਆਉਂਦੀ ਜਾਂਦੀ ਆ ਤੇ ਦੇਖਣ ਆਏ ਸੀ ਵੀ ਕਿੱਦਾਂ ਦਾ ਸਾਰਾ ਸਜਿਆ ਹੋਇਆ, ਲਾਈਟਸ ਵਗੈਰਾ ਲਗਾਈਆਂ ਹੋਈਆਂ ਨੇ, ਕਿਉਂਕਿ ਇਹ ਲਾਈਟਸ ਲਈ ਜ਼ਿਆਦਾ ਫੇਮਸ ਆ। ਇਹ ਮੇਨ ਸਟਰੀਟ ਆ ਨਾਇਗਰਾ ਫਾਲ ਦੀ ਤੇ ਇਸ ਤੋਂ ਅੱਗੇ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਨਾਲ ਦੀ ਨਾਲ ਹੋਰ। ਕੈਨੇਡਾ ਟ੍ਰੇਡਿੰਗ ਕੰਪਨੀ, ਇੱਥੇ ਤੁਸੀਂ ਛੋਟਾ ਮੋਟਾ ਸਮਾਨ ਆਪਣਾ ਬਾਏ ਕਰ ਸਕਦੇ ਹੋ, ਖਰੀਦ ਸਕਦੇ ਹੋ। ਠੀਕ ਹੈ ਜੀ। ਬਹੁਤ ਸੋਹਣੀ ਸਟਰੀਟ ਹੈ ਇਹ, ਕਾਫੀ ਲੰਮੀ ਹੈ। ਇੱਥੇ ਰੈਸਟੋਰੈਂਟ ਵਗੈਰਾ ਕਾਫੀ ਬਣੇ ਹੋਏ ਨੇ, ਕਸੀਨੋ ਵਗੈਰਾ, ਤੇ ਵਿਊ ਬਹੁਤ ਸੋਹਣਾ ਰਾਤ ਦਾ। ਲਓ ਜੀ, ਦੇਖੋ ਇੱਧਰਲਾ ਨਜ਼ਾਰਾ। ਇਹ ਪੈਂਡੂਲਮ ਲੱਗਿਆ ਹੋਇਆ। ਲਾਸਟ ਟਾਈਮ ਤਾਂ ਬਣਦਾ ਸੀ, ਪਰ ਹੁਣ ਠੰਡ ਬਹੁਤ ਜ਼ਿਆਦਾ ਵਧੀ ਹੋਈ ਆ ਰਾਤ ਦਾ ਟਾਈਮ ਕਰਕੇ, ਨਹੀਂ ਤਾਂ ਇਹਨੂੰ ਵੀ ਇੰਜੋਏ ਜ਼ਰੂਰ ਕਰਦੇ ਨੈਕਸਟ ਟਾਈਮ ਤੇ। ਬੜਾ ਖੂਬਸੂਰਤ ਸੋਹਣਾ ਜਿਹਾ ਨਜ਼ਾਰਾ। ਲਓ,
You look about eighteen.
ਬਹੁਤ ਹੀ ਖੂਬਸੂਰਤ ਦੇਖਣ ਨੂੰ ਸਾਰਾ ਕੁਝ। ਰਾਤ ਦਾ ਵੱਖਰਾ ਹੀ ਨਜ਼ਾਰਾ ਹੁੰਦਾ ਤੇ ਦਿਨੇ ਤਾਂ ਇਹ ਲਾਈਟਸ ਵਗੈਰਾ ਆਪਾਂ ਇੰਜੋਏ ਨਹੀਂ ਕਰ ਸਕਦੇ, ਰਾਤ ਨੂੰ ਦੇਖਣ ਵਾਲਾ ਹੁੰਦਾ। ਇਹ ਫਾਲ ਦੇ ਨੇੜੇ ਜਿਹੜੇ ਪਾਰਕ ਬਣੇ ਹੋਏ ਨੇ, ਉਹਦੇ ਵਿੱਚ ਆਹ ਸਾਰੇ ਡੈਕੋਰੇਸ਼ਨ ਕੀਤੀ ਹੋਈ ਹੈ ਲਾਈਟਸ ਦੀ, ਜਿਹਨੂੰ ਦੇਖਣ ਲਈ ਲੋਕ ਦੂਰੋਂ ਦੂਰੋਂ ਆਉਂਦੇ ਨੇ, ਇੰਜੋਏ ਕਰਦੇ ਆ, ਹੈ ਨਾ। ਅਤੇ ਦੂਸਰਾ ਬਾਰਿਸ਼ ਹੋਣ ਕਰਕੇ ਗੱਡੀ ਦੇ ਵਿੱਚ ਬੈਠ ਕੇ ਹੀ ਵੀਡੀਓ ਸ਼ੂਟ ਕਰਨ ਲੱਗੇ ਹੋਏ ਆ।
ਤੇ ਇੱਦਾਂ ਹੀ ਤੁਹਾਨੂੰ ਹੋਰ ਦਿਖਾਵਾਂਗੇ ਫਿਰ ਜਿਉਂ-ਜਿਉਂ ਕ੍ਰਿਸਮਸ ਨੇੜੇ ਆਉਂਦੀ ਜਾਊਗੀ। ਪਰ ਦੇਖਣ ਨੂੰ ਨਾਈਟ ਵਿਊ ਸੋਹਣਾ ਬਹੁਤ ਲੱਗਦਾ। ਤੁਸੀਂ ਵੀ ਆਓ ਵਿਦ ਫੈਮਿਲੀ, ਵੀਕਐਂਡ 'ਤੇ ਇੰਜੋਏ ਕਰੋ ਆ ਕੇ। ਸਾਰੇ ਪਾਸੇ ਲਾਈਟਾਂ ਹੀ ਲਾਈਟਾਂ, ਕੋਈ ਕਿਸ ਤਰ੍ਹਾਂ ਦੀ, ਕੋਈ ਕਿਸ ਤਰ੍ਹਾਂ ਦੀ। ਬੜਾ ਦਿਲ ਨੂੰ ਸਕੂਨ ਜਿਹਾ ਮਿਲਦਾ ਨਾ ਦੇਖ ਕੇ ਸਾਰਾ ਕੁਛ। ਆਪਾਂ ਤਾਂ ਬਹੁਤ ਇੰਜੋਏ ਕਰ ਰਹੇ ਹਾਂ ਜੀ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀਡੀਓ ਨੂੰ ਦੇਖ ਕੇ ਨਾਲ ਦੀ ਨਾਲ ਵੀ ਤੁਹਾਨੂੰ ਇਹ ਵਿਊ ਕਿੱਦਾਂ ਦਾ ਲੱਗ ਰਿਹਾ। ਫਿਰ ਆਪਾਂ ਤੁਹਾਡੇ ਲਈ ਹੋਰ ਸੋਹਣੀਆਂ ਸੋਹਣੀਆਂ ਵੀਡੀਓਜ਼ ਸ਼ੂਟ ਕਰਾਂਗੇ ਔਰ ਤੁਹਾਨੂੰ ਦਿਖਾਵਾਂਗੇ, ਕਿਉਂਕਿ ਇਹ ਬਾਹਰਲੀਆਂ ਕੰਟਰੀਆਂ ਦੇ ਵਿੱਚ ਹੀ ਆ, ਆਪਣੇ ਇੰਡੀਆ 'ਚ ਤਾਂ ਹੈ ਨਹੀਂ। ਚਲੋ ਦੇਖੋ ਨਾਲ ਦੀ ਨਾਲ ਤੁਸੀਂ ਵੀ। ਪਾਣੀ ਦੀਆਂ ਆਵਾਜ਼ਾਂ ਸੁਣੋ, ਸੁਣਾ ਕੇ ਇਹ ਫਾਲ ਆ। ਦੇਖੋ ਰਾਤ ਦਾ ਖੂਬਸੂਰਤ ਨਜ਼ਾਰਾ, ਜਿਹੜਾ ਕਿ ਕ੍ਰਿਸਮਸ ਕਰਕੇ ਇਹਨਾਂ ਨੇ ਸਜਾਇਆ ਹੋਇਆ ਸਾਰਾ।